ਦੇਖੋ, ਪਹਿਲਾਂ ਕਿਹਨਾਂ ਨੇ ਸਕੂਲ ਖੋਲ੍ਹਿਆ ਸੀ ਇੱਧਰ ਬੱਪਲ ਪਿੰਡ 'ਚ, ਉਹ ਬੰਦ ਹੋ ਗਿਆ, ਠੀਕ ਹੈ ਜੀ। ਲਗਭਗ 38-40 ਲੱਖ ਰੁਪਏ ਉੱਤੇ ਲਾਇਆ ਸੀਗਾ, ਉਹ ਨਹੀਂ ਚੱਲ ਸਕਿਆ ਇਹਨਾਂ ਤੋਂ। ਤੇ ਗੱਲ ਵੀ ਜੇ ਅਸੀਂ ਇੱਕ ਛੋਟਾ ਜਿਹਾ ਸਕੂਲ ਨਹੀਂ ਚਲਾ ਸਕੇ। ਇੱਕ ਇਸ ਤੋਂ ਇਲਾਵਾ ਇੱਕ ਜਿਹੜਾ ਇੱਥੇ ਵਾਰਡ ਨੰਬਰ 14 ਦੇ ਵਿੱਚ ਜਿਹੜੀ ਜਗ੍ਹਾ ਖਰੀਦੀ ਸੀਗੀ, ਉਹਦੇ ਵਿੱਚ ਉਹ ਜਗ੍ਹਾ ਸੀ ਪ੍ਰਾਇਮਰੀ ਸਕੂਲ ਵਾਸਤੇ, ਉਹ ਪਿਛਲੀ ਮੈਨੇਜਮੈਂਟ ਨੇ ਖਰੀਦੀ। ਤਾਂ ਉਹਦੇ ਵਿੱਚ ਇਸ ਤਰ੍ਹਾਂ ਕਿ ਹੁਣ ਉਹਦੇ ਵੱਲ ਅੱਗੇ ਨਹੀਂ ਵਧਿਆ ਜਾ ਰਿਹਾ। ਤੇ ਮੈਂ ਪਿਛਲੀ ਮੀਟਿੰਗ ਵੀ ਰਾਏ ਦਿੱਤੀ ਸੀਗੀ, ਮੈਂ ਕਿਹਾ ਜੋ ਐਮਐਲਏ ਸਾਹਿਬ, ਉਹਨਾਂ ਦੇ ਕਈ ਬੰਦੇ ਜਿਹੜੇ ਬਹੁਤ ਉਹਨਾਂ ਦੇ ਨੇੜੇ ਹੈਗੇ ਆ, ਉਹ ਮੈਨੇਜਮੈਂਟ ਹੈਗੇ ਆ, ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨਾਲ ਗੱਲ ਕਰਕੇ ਪੈਪਸੂ ਟਾਊਨਸ਼ਿਪ ਡਿਵੈਲਪਮੈਂਟ ਬੋਰਡ ਤੋਂ ਇਹ ਜਿਹੜੀ ਸ਼ਰਤ ਹੈ ਇਹ ਹਟਵਾ ਦੇਣ, 10+2 ਦਾ ਸਕੂਲ ਤੇ ਖੁੱਲ੍ਹ ਜਾਵੇ, ਬੱਚਿਆਂ ਨੂੰ ਲਾਭ ਹੋ ਸਕਦਾ ਉਹਦਾ। ਹੁਣ ਨਵੀਂ ਸਰਕਾਰ ਆਉਣ ਤੋਂ ਬਾਅਦ ਮੈਂਬਰ ਨਵੇਂ ਬਣਾਏ ਗਏ ਨੇ, ਚਲੋ ਮੈਂਬਰ ਸਾਰੇ ਅੱਛੇ ਲੋਕ ਨੇ, ਮੈਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਦਾ, ਪਰੰਤੂ ਕੋਈ ਗੱਲਾਂ ਜਿਹੜੀਆਂ ਪਹਿਲਾਂ ਕਹੀਆਂ ਗਈਆਂ ਸੀਗੀਆਂ, ਅਸੀਂ ਪਿਛਲੀ ਮੀਟਿੰਗ ਵਿੱਚ ਕਿਹਾ ਸੀਗਾ ਵੀ ਜੇ ਤਾਂ ਆਪਾਂ ਨੂੰ ਲੱਗਦਾ ਵੀ ਜ਼ਿਆਦਾ ਮੈਂਬਰ ਬਣਾ ਕੇ ਸੰਸਥਾ ਦਾ ਕੋਈ ਹਿੱਤ ਹੋ ਰਿਹਾ, ਫਿਰ ਜਮਾਂ ਹੀ ਖੋਲ੍ਹ ਦਿਓ ਮੈਂਬਰਸ਼ਿਪ, ਜਮਾਂ ਹੀ ਖੋਲ੍ਹ ਲਓ, ਜਿਹੜਾ ਮੈਂਬਰ ਬਣਨਾ ਚਾਹੇ ਬਣ ਸਕਦਾ ਉੱਥੇ। ਜੇ ਮੰਨ ਲਓ ਵੀ ਤੁਹਾਨੂੰ ਮੈਂਬਰ ਬਣਾ ਦਿੱਤਾ ਗਿਆ ਉਸੇ ਧਾਰਾ ਦੇ ਤਹਿਤ, ਉਸੇ ਸ਼ਰਤ ਦੇ ਤਹਿਤ, ਤੇ ਅੱਜ ਤੁਸੀਂ ਪੈਸੇ ਨਹੀਂ ਦੇਣਾ ਚਾਹੁੰਦੇ, ਤਾਂ ਜੇ ਹੁਣ ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਵੀ ਜੇ ਪੈਸੇ ਨਹੀਂ ਦੇ ਰਹੇ ਇਹਨਾਂ ਨੂੰ ਕੱਢ ਦਿਓ, ਉਹ ਸਾਡੇ ਵਾਸਤੇ ਠੀਕ ਨਹੀਂ ਹੈ, ਕਿਉਂਕਿ ਸਾਰੇ ਸਾਡੇ ਸ਼ਹਿਰਦਾਰ ਹੈ। ਇਹ ਤਾਂ ਜਿਨ੍ਹਾਂ ਲੋਕਾਂ ਨੇ ਕਮਿਟ ਕੀਤਾ ਸੀਗਾ ਵੀ ਅਸੀਂ ਲੱਖ ਰੁਪਏ ਦੇਵਾਂਗੇ, ਜਿਨ੍ਹਾਂ ਨੇ ਕਮਿਟਮੈਂਟ ਲਈ ਸੀ, ਕਰਾਈ ਸੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ।
ਨਹੀਂ, ਕਮਿਟਮੈਂਟ ਇਹ।